ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ।
ਜੀ, ਕਿਹੜਾ ਮਹੱਲਾ, ਕਿਹੜਾ ਮਾਤਾ ਜੀ ਵਾਲਾ?
ਇਹ ਇੰਦਰਾਪੁਰੀ ਤਾਜਪੁਰ ਰੋਡ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਮਾਤਾ ਜੀ, ਜਿਹੜਾ ਰਾਤੀ ਲੜਾਈ ਦਾ ਕਾਰਨ ਕੀ ਸੀ?
ਗਾ- ਬੇਟਾ, ਉਹ ਨਾ ਮੁੰਡਾ ਸਾਡਾ ਨਸ਼ੇ ਨੁਸ਼ੇ ਕਰਦਾ ਵਾ, ਇਸ ਕਰਕੇ ਆ ਕੇ ਸਾਨੂੰ ਅ, ਲੜਾਈ ਲੜਾਈ ਕਰਦਾ ਵਾ ਤੇ ਅ, ਦਬਕਾਉਂਦਾ ਵਾ।
ਅੱਛਾ।
ਕਹਿੰਦਾ ਮੈਨੂੰ ਇੱਥੋਂ ਜਗ੍ਹਾ ਦੇ ਵਿੱਚੋਂ ਹਿੱਸਾ ਦੇਵੋ।
ਅੱਛਾ।
ਹਾਂਜੀ।
ਤੇ ਕਿੰਨੇ ਸਾਲ ਤੋਂ ਤੁਸੀਂ ਇਹਨੂੰ ਬੇਦਖਲ ਕੀਤਾ ਜੀ?
ਇਹਨੂੰ ਕਿੰਨੇ ਸਾਲ ਹੋ ਗਏ ਜੀ ਬੇਦਖਲ ਕੀਤੇ ਨੂੰ? ਹਾਂ,
ਹਾਂਜੀ, ਕਿੰਨੇ ਸਾਲ ਹੋ ਗਏ?
ਢਾਈ ਸਾਲ।
ਢਾਈ ਸਾਲ ਬੇਦਖਲ ਨੂੰ ਹੋ ਗਏ ਇਹਨੂੰ।
ਹਾਂਜੀ।
ਤੇ ਕੀ ਮੰਗ ਕਰ ਰਹੇ ਤੁਸੀਂ ਪੁਲਿਸ ਅੱਗੇ ਹੁਣ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਵਾ ਵੀ ਅਸੀਂ ਉਹਨੇ ਉਹ ਕੁੜੀ ਆ ਜਿਹੜੀ ਨ- ਨਜਾਇਜ਼ ਸੰਬੰਧ ਨੇ ਉਹਦੇ ਨਾਲ, ਉਹਦੇ ਨਾਲ ਰਹਿ ਰਹੀ ਆ ਤੇ ਉਹ ਕਹਿੰਦੀ ਆ ਮੈਨੂੰ ਘਰੇ ਵਾੜੋ, ਉਹ ਵੀ ਕਹਿੰਦਾ ਵੀ ਉਹ ਵੀ ਕਹਿੰਦੀ ਆ।
ਅੱਛਾ, ਠੀਕ।
ਸਾਨੂੰ ਦੁਖੀ ਕਰਦਾ ਉਹ ਬਹੁਤ ਜੀ।
ਠੀਕ।
ਹਾਂ।
ਬਾਈ ਜੀ, ਕੀ ਨਾਮ ਹੈਗਾ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਭਾਈ ਇਹੀ ਤਾਜਪੁਰ ਰੋਡ, ਇੰਦਰਾਪੁਰੀ, ਇੱਕ ਨੰਬਰ ਗਲੀ। ਨਾਮ ਮੇਰਾ ਰਣਜੀਤ ਸਿੰਘ ਹੈ ਜੀ।
ਜੀ ਸਰ, ਕੀ ਗੱਲ ਕੀ ਹੋਈ ਹੈ ਜਿਹੜਾ ਤੁਸੀਂ ਅੱਜ ਬੁਲਾਇਆ ਸੀ?
ਸਰ, ਮੇਰਾ ਹੈਗਾ ਛੋਟਾ ਭਰਾ ਸੀ, ਉਹਨੂੰ ਬੇਦਖਲ ਕੀਤਾ ਹੋਇਆ ਵਾ ਤੇ ਉਹ ਕਿਸੇ ਬਾਹਰ ਕੁੜੀ ਨਾਲ ਰਹਿੰਦਾ ਪਿਆ ਵਾ, ਉਹ ਪਹਿਲਾਂ ਹੀ ਵਿਆਹੀ ਹੋਈ ਆ ਤੇ ਉਹ ਘਰੇ ਵੜਨ ਦੀ ਕੋਸ਼ਿਸ਼ ਕਰਦਾ ਪਿਆ।
ਜੀ।
ਅਸੀਂ ਬੇਦਖਲ ਕੀਤਾ ਹੋਇਆ ਜੀ ਉਹਨੂੰ।
ਅੱਛਾ।
ਹਾਂਜੀ।
ਕੀ ਮਤਲਬ ਕਾਰਨ ਕੀ ਸੀਗਾ ਜਿਹੜਾ ਇੱਥੇ ਲੜਾਈ ਝਗੜਾ ਕਰਨ ਆਇਆ ਸੀ?
ਸਰ, ਉਹ ਕਹਿ ਰਿਹਾ ਕਿ ਮੈਨੂੰ ਘਰ ਦੇ ਅੰਦਰ ਐਂਟਰ ਕਰੋ ਕਿ ਮੈਂ ਘਰੇ ਰਹਿਣਾ ਆ। ਅਸੀਂ ਉਹਨੂੰ ਬੇਦਖਲ ਕੀਤਾ ਹੋਇਆ ਵਾ, ਉਹ ਸਾਡੇ ਕਹਿਣੇ ਤੋਂ ਬਾਹਰ ਆ ਜੀ। ਉਹ ਦੋ ਹਜ਼ਾਰ ਇੱਕੀ ਦਾ ਬੇਦਖਲ ਕੀਤਾ ਹੋਇਆ ਜੀ ਅਸੀਂ ਉਹਨੂੰ।
ਅੱਛਾ।
ਹਾਂਜੀ।
ਕੋਈ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਕੰਪਲੇਂਟ ਕੀਤੀ ਹੋਈ ਹੈ ਜੀ, ਸੱਤ ਨੰਬਰ ਡਿਵੀਜ਼ਨ 'ਚ ਕੀਤੀ ਹੈ ਜੀ।
ਅੱਛਾ।
ਹਾਂਜੀ।
ਤੇ ਮਤਲਬ ਕੌਣ ਕੌਣ ਸੀਗਾ ਜਿਹੜੇ ਰਾਤੀ ਹਮਲਾ ਕੀਤਾ ਇਹ ਤੇ ਘਰ 'ਚ ਆ ਕੇ ਤੁਹਾਡੇ?
ਇਹ ਦੋ ਜਣੇ ਸੀਗੇ ਸਰ।
ਅੱਛਾ।
ਤੇ ਗਗਨਦੀਪ ਸੀਗਾ ਤੇ ਕਿਰਨਾ ਸੀਗੀ।
ਅੱਛਾ।
ਹਾਂਜੀ।
ਜਿਹੜੀ ਕਿਰਨਾ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਗਲੀ ਦੇ ਵਿੱਚ ਹੀ ਰਹਿੰਦੇ ਆ ਸਰ।
ਅੱਛਾ, ਤੇ ਕੀ ਮੰਗ ਕਰ ਰਹੇ ਹੋ ਸਰ ਹੁਣ?
ਇਹ ਮੰਗ ਸਾਡੀ ਜਗ੍ਹਾ 'ਚ ਹਿੱਸਾ ਭਾਲਦੇ ਪਏ ਆ ਜੀ।
ਅੱਛਾ।
ਤੇ ਅਸੀਂ ਬੇਦਖਲ ਕੀਤਾ ਹੋਇਆ ਸਰ, ਉਹ ਕੁੜੀ ਪਹਿਲਾਂ ਹੀ ਵਿਆਹੀ ਹੋਈ ਹੈ, ਇਸ ਕਰਕੇ।
ਅੱਛਾ।
ਹਾਂਜੀ।
ਮਤਲਬ ਕੋਈ ਅੱਗੇ ਵੀ ਤੁਹਾਡੇ ਤੇ ਇਹਦਾ ਹਮਲਾ ਕੀਤਾ ਜੀ?
ਅੱਗੇ ਵੀ ਸਰ ਉਹ ਕੁੜੀ ਦੇ ਘਰਦਿਆਂ ਵੱਲੋਂ ਸਾਡੇ ਤੇ ਬਹੁਤ ਹਮਲੇ ਹੋ ਚੁੱਕੇ ਹੋਏ ਆ। ਅਸੀਂ ਸਿਰ ਪੜਵਾਏ ਆ, ਬਹੁਤ ਨੁਕਸਾਨ ਹੋਇਆ ਜੀ।
ਅੱਛਾ।
ਸਾਡੇ ਦਰਵਾਜ਼ੇ ਬਾੜੀਆਂ ਦੇਖੋ ਜੀ, ਸਾਡੇ ਘਰ ਦਾ ਹਾਲ ਬਹੁਤ ਮਾੜਾ ਕੀਤਾ ਉਹਨਾਂ ਨੇ।
ਅੱਛਾ।
ਕਈ ਸਾਲ ਹੋ ਗਏ ਜੀ ਸਾਡੇ ਇਹਨਾਂ ਦੇ ਨਾਲ ਬਹੁਤ ਚੱਕਰ ਚੱਲਦੇ ਲੜਾਈਆਂ ਦੇ, ਸਾਡੇ ਉਲਟੇ ਪਰਚੇ ਸਾਡੇ ਤੇ ਪੈਂਦੇ ਨੇ।
ਅੱਛਾ, ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਮੂਹਰੇ ਜੀ ਇਹੀ ਬ- ਅ, ਬੇਨਤੀ ਹੈ ਜੀ, ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ।
ਠੀਕ।